ਜਿਹੜੀ ਐਕਚੁਅਲ ਗੱਲ ਕਰਨ ਵਾਲੀ ਹੈ, ਉਹ ਗੱਲ ਕਰਨ ਵਾਲੀ ਇਹ ਹੈ ਕਿ ਐਸਡੀਆਰਐਫ ਦਾ ਪੈਸਾ ਪਿਆ ਵੀ ਹੈ, ਚਲੋ ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ, ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਜਿਹੜੀ ਜਿਹੜੀ ਸੀਐਮ ਨੇ ਲੈਟਰ ਲਿਖੀ ਹੈ ਕਿ ਜੀ ਇਹਦੇ ਐਸਡੀਆਰਐਫ ਦੇ ਨੋਰਮਸ ਨੇ ਜਿਹੜੇ, ਸਰ ਉਹ ਕੀ ਕਹਿੰਦੀ ਹੈ ਕਿ ਜੀ ਅਠਾਹਠ ਸੌ ਰੁਪਏ, ਅਠਾਹਠ ਸੌ ਦੇ ਰੁਪਈਆਂ ਦੇ ਵਿੱਚੋਂ ਵੀ ਉਹ ਪੰਦਰਾਂ ਸੌ ਪੰਜਾਬ ਦਾ ਹੈ। ਅਸੀਂ ਫਿਰ ਵੀ ਵੀਹ ਹਜ਼ਾਰ ਅਨਾਉਂਸ ਕਰਤਾ, ਯਾਨੀ ਕਿ ਚੌਦਾਂ ਹਜ਼ਾਰ ਨੌ ਸੌ ਜਿਹੜਾ ਉਹ ਪੰਜਾਬ ਸਰਕਾਰ ਦਊਗੀ ਤੇ ਇਕਵੰਜਾ ਸੌ ਕੱਲਾ ਕੇਂਦਰ ਸਰਕਾਰ ਦਊਗੀ। ਤੇ ਜੇ ਕੋਈ ਕਿਸੇ ਦੀ ਡਿਸੇਬਿਲਿਟੀ ਹੋ ਜੇ, ਉਹਨੂੰ ਚੁਹੱਤਰ ਹਜ਼ਾਰ ਰੁਪਏ ਦੇਵਾਂਗੇ। ਸਰ, ਕਿਸੇ ਦਾ ਪੱਕਾ ਮਕਾਨ ਪਾਰਸ਼ਲੀ ਢਹਿ ਜੇ, ਛੱਤ ਗਿਰ ਜੇ, ਕੰਧਾਂ ਢਹਿ ਜਾਣ, ਉਹ ਨੋਰਮਸ ਕਹਿੰਦੇ ਜੀ ਕਿ ਪੈਂਹਠ ਸੌ ਰੁਪਏ ਦਿਓ ਜੀ। ਸਰ, ਪੈਂਹਠ ਸੌ ਰੁਪਏ ਦੇ ਵਿੱਚ ਨਾ ਜੀ ਅੱਠ ਸੌ ਇੱਟ ਵੀ ਨਹੀਂ ਆਉਂਦੀ, ਪਚੱਤਰ ਸੌ, ਅੱਠ ਹਜ਼ਾਰ ਰੁਪਏ ਰੇਟ ਹੋ ਗਿਆ। ਸਰ, ਕੋਈ ਗਰੀਬ ਬੰਦਾ, ਬਾਜਵਾ ਸਾਹਿਬ ਗੱਲ ਇਹ ਕਰਨ ਵਾਲੀ ਹੈ ਜੀ, ਕੋਈ ਗਰੀਬ ਬੰਦਾ ਇਹਨਾਂ ਨੋਰਮਸ ਦੇ ਮੁਤਾਬਕ ਕਿਵੇਂ ਘਰ ਪਾਲੂਗਾ? ਉਹ ਦਿੰਦੇ ਨੇ ਪੈਂਹਠ ਸੌ ਰੁਪਏ। ਸਰ, ਆਹ ਲੜਾਈ ਲੜੀਏ ਜੇ ਆਪਾਂ, ਜੇ ਆਪਾਂ ਉਹਨਾਂ ਦੇ ਨੋਰਮਸ ਮੁਤਾਬਕ ਚੱਲੀਏ, ਜੇ ਆਪਾਂ ਜੇ ਆਪਾਂ ਰਾਣਾ ਜੀ, ਜੇ ਆਪਾਂ ਉਹਨਾਂ ਉਸ ਗੱਲ ਦੇ ਵਿੱਚ ਪਈਏ ਤੇ ਪੰਜ ਲੱਖ ਏਕੜ ਹੈ ਜਿਹੜਾ, ਉਹਨਾਂ ਦੇ ਨੋਰਮਸ ਮੁਤਾਬਕ ਚੱਲੀਏ, ਪੰਜ ਲੱਖ ਏਕੜ ਹੈ ਜਿਹੜਾ ਉਹ ਅਠਾਹਠ ਸੌ ਰੁਪਏ ਦੇ ਨਾਲ ਲਾ ਲਓ ਸਰ, ਤਿੰਨ ਸੌ ਚਾਲੀ ਕਰੋੜ ਰੁਪਏ ਬਣਿਆ ਜੀ ਸਾਰਾ। ਤੇ ਘਰ, ਪਸ਼ੂ ਸਾਰਾ ਕੁਝ ਲਾ ਲਓ ਸਰ, ਬਾਰਾਂ ਸੌ ਕਾਲਡ ਪੰਜਾਬ ਬਾਰਾਂ ਹਜ਼ਾਰ ਕਰੋੜ ਦੇ ਵਿੱਚੋਂ, ਜਿਹਦੇ ਚੋਂ ਛਿਹੱਤਰ ਸੌ ਕਰੋੜ ਰੁਪਇਆ ਆਪਦੀ ਚੰਮ ਲਾ ਕੇ ਆਪ ਨੂੰ ਸਾਨੂੰ ਹੀ ਕਹਿੰਦੇ ਨੇ ਵੀ ਤੁਸੀਂ ਤੁਸੀਂ ਇੰਟਰਸਟ ਤੇ ਤੁਸੀਂ ਹੀ ਪੇ ਕਰੋ। ਬਾਰਾਂ ਹਜ਼ਾਰ ਕਰੋੜ ਦੇ ਵਿੱਚੋਂ, ਸੌ ਕਰੋੜ ਬਾਰਾਂ ਹਜ਼ਾਰ ਕਰੋੜ ਦੇ ਵਿੱਚੋਂ ਬਾਰਾਂ ਸੌ ਕਰੋੜ ਰੁਪਇਆ ਵੀ ਨਹੀਂ ਖਰਚ ਸਕਦੇ ਹੈਗੇ। ਸਰ, ਆਹ ਲੜਾਈ ਲੜਨ ਦੀ ਲੋੜ ਹੈ ਜੀ। ਆਹੀ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਜੀ ਕਿ ਆਪਾਂ ਸੋਲੂਸ਼ਨ ਇਹੀ ਹੈ ਜੀ, ਸੋਲੂਸ਼ਨ ਇਹੀ ਹੈ ਸਾਰੇ ਅੱਜ ਇੱਥੋਂ ਸਰ ਅੱਜ ਅੱਜ ਇੱਥੋਂ ਅੱਜ ਇੱਥੋਂ ਸੋਲੂਸ਼ਨ ਇਹੀ ਹੈ ਕਿ ਨੋਰਮਸ ਰਿਵਾਈਜ਼ ਕਰਨ ਦੇ ਲਈ ਸੀਐਮ ਸਾਹਿਬ ਆਲਰੇਡੀ ਪੰਦਰਾਂ ਦਿਨ ਪਹਿਲਾਂ ਚਿੱਠੀ ਹੈ ਜਿਹੜੀ ਉਹ ਪ੍ਰਧਾਨ ਮੰਤਰੀ ਨੂੰ ਲਿਖ ਚੁੱਕੇ ਤੇ ਉਹ ਜਨਾਬ ਨੇ ਉਹ ਟਾਈਮ ਨਹੀਂ ਦਿੰਦੇ ਹੈਗੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਆਪਸ ਵਿੱਚ ਗੱਲਬਾਤ ਨਾ ਕੀਤੀ ਜਾਵੇ ਜੀ।
ਸਰ, ਆਪਾਂ ਮੇਰੀ ਸੋਲੂਸ਼ਨ, ਹੱਥ ਬੰਨ ਕੇ ਸੋਲੂਸ਼ਨ ਮੈਨੂੰ ਤਾਂ ਇੱਕੋ ਹੀ ਸਮਝ ਆਉਂਦਾ ਕਿ ਆਪਾਂ ਇੱਥੇ ਆਹ ਬਾਨਵੇਂ ਨੇ ਜੀ, ਪਚਾਨਵੇਂ ਨੇ ਜੀ, ਆਹ ਪੰਦਰਾਂ ਅਠਾਰਾਂ ਵੀਹ ਨੇ ਜੀ, ਨਾ। ਅੱਜ ਜਦੋਂ ਸੈਸ਼ਨ ਮੁੱਕੇ ਸਰ, ਇੱਕ ਸੌ ਸਤਾਰਾਂ ਬੰਦਿਆਂ ਦੇ ਜ਼ਰੀਏ ਤਿੰਨ ਕਰੋੜ ਲੋਕਾਂ ਦੀ ਆਵਾਜ਼ ਕੇਂਦਰ ਦੀ ਅੰਨੀ ਬੋਲੀ ਗੂੰਗੀ ਸਰਕਾਰ ਤੱਕ ਇਹ ਜਾਣਾ ਚਾਹੀਦਾ ਕਿ ਇਹ ਜਿਹੜੇ ਨੋਰਮਸ ਨੇ ਇਹ ਰਿਵਾਈਜ਼ ਕਰੋ ਤੇ ਜਿਹੜਾ ਅਸੀਂ ਮੰਗਿਆ ਉਹ ਐਡੀਸ਼ਨਲ ਪੈਕੇਜ ਹੈ ਜਿਹਨੂੰ ਕਿ ਅੱਜ ਜਿਹਦੀ ਅੱਜ ਪੰਜਾਬ ਨੂੰ ਲੋੜ ਹੈ ਉਹਨਾਂ ਲੋਕਾਂ ਦੀ। ਸਰ, ਮੈਂ ਮਰੜ ਪਿੰਡ ਗਿਆ ਜੀ ਲਾਲਜੀਤ ਭੁੱਲਰ ਦੇ ਨਾਲ, ਹਰੀਕੇ ਪੱਤਣ। ਸਰ, ਇੱਕ ਬੰਦੇ ਦੀ ਦਰਿਆ ਦੇ ਉੱਪਰ ਘਰ ਸੀਗਾ, ਜ਼ਮੀਨ ਸੀਗੀ, ਨੀਚੇ ਆਇਆ ਰਾਤੋਂ ਰਾਤ ਬਾਜਵਾ ਸਾਹਿਬ ਉਸ ਬੰਦੇ ਦੇ ਨਾ ਜੀ ਵਿਚਾਰੇ ਦੇ ਪੰਜ ਕਨਾਲਾਂ ਥਾਂ ਸੀ ਉਹਦੇ ਕੋਲੇ, ਪੰਜ ਦੀਆਂ ਪੰਜ ਹੀ ਉਹ ਦਰਿਆ 'ਚ ਵਹਿ ਗਈਆਂ। ਸਰ, ਉਸ ਮੇਰੇ ਵੀਰ ਦੀ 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 ਭੈਣ, ਮਾਂ, ਬੱਚੇ ਸਰ ਮੇਰੇ ਕੋਲੋਂ, ਲਾਲਜੀਤ ਕੋਲੋਂ, ਈਟੀਓ ਸਾਹਿਬ ਨਾਲ ਸੀਗੇ ਸਰ, ਸਾਡੇ ਕੋਲੋਂ ਰੋਂਦੇ ਨਾ ਦੇਖੇ ਗਏ ਜੀ। ਸੋ ਮੇਰੀ ਹੱਥ ਬੰਨ ਕੇ ਬੇਨਤੀ ਹੈ ਕਿ ਆਪਾਂ ਜਿੰਨੇ ਮਰਜ਼ੀ allegation, counter allegation ਲਾ ਲਈਏ, ਪਰ ਐਂਡ ਦੇ ਵਿੱਚ ਸੋਲੂਸ਼ਨ ਇੱਕੋ ਹੋਣਾ ਚਾਹੀਦਾ ਕਿ ਇਸ ਔਖ ਦੀ ਘੜੀ ਦੇ ਵਿੱਚ ਸਾਰਾ ਪੰਜਾਬ ਇੱਕ ਸੌ ਸਤਾਰਾਂ ਦੇ ਜ਼ਰੀਏ ਇਕੱਠਾ ਹੈ ਤੇ ਉਹਨਾਂ ਨਾਲ ਜਾ ਕੇ ਮੱਥਾ ਲਾਈਏ।
Thank thank you,
ਸੋ ਬਹੁਤ ਬਹੁਤ ਧੰਨਵਾਦ ਜੀ, ਜੈ ਹਿੰਦ।
thank you, thank you.